ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਆਪਾਂ ਲੱਗੇ ਹਾਂ ਜੀ vlog ਦੀ ਸਟਾਰਟਿੰਗ ਕਰਨ ਤੇ ਬੱਚਿਆਂ ਨੂੰ ਦੀ ਵੈਨ ਆਉਣ ਵਾਲੀ, ਇਹਨਾਂ ਨੂੰ ਚੜਾਉਣ ਆਏ ਆ। ਵੈਨ ਆਊ ਵੀ ਇਹਨਾਂ ਦੀ ਇੱਧਰੋਂ ਤੇ ਜਾਣਾ ਇਹਨਾਂ ਨੇ ਇੱਧਰ ਨੂੰ ਆ ਤੇ ਖੜੇ ਆ ਇੱਥੇ ਸੜਕ ਤੇ, ਤੇ ਇਹਨਾਂ ਦੀ ਵੈਨ ਦੀ ਵੇਟ ਹੋ ਰਹੀ ਆ। ਅੱਜ ਤੇ ਇਹਨਾਂ ਦੇ ਸਕੂਲ ਦਾ ਕੰਮ ਹੀ ਹੋਊਗਾ, ਬੱਚੇ ਬੁੱਚੇ ਕੇਰਾਂ ਜਾਲ 'ਚ ਪਾ ਜਾਂਗੇ। ਤੇ ਬਾਈ ਜੀ ਆਪਣੀ ਇੱਕ ਕਬੂਤਰੀ ਗਈ ਆ ਥਿਆ ਤੇ ਇੱਕ ਨਹੀਂ ਲੱਭੀ, ਕਿਉਂਕਿ ਉਹਦਾ ਪਤਾ ਹੀ ਨਹੀਂਗਾ ਕਿਹਦੇ ਕੋਲੇ ਆ ਕਿਹਦੇ ਕੋਲੇ ਨਹੀਂ। ਤੇ ਬਾਕੀ ਉਹ ਉੱਡੀ ਆਡੀ ਵੀ ਨਹੀਂ ਗੀ। ਤੇ ਅੱਜ ਨਵੇਂ ਕਬੂਤਰ ਛੱਡਾਂਗੇ ਆ ਕੇ, ਕੇਰਾਂ ਬੱਚੇ ਪਾ ਜਾਂਗੇ ਇਕੱਲੇ ਜਾਲ 'ਚ ਤੇ ਬੱਚੇ ਕੱਢ ਜਾਂਗੇ ਬਾਹਰ। ਤੇ ਬਸ ਅੱਜ ਤਾਂ ਇਹਨਾਂ ਨੂੰ ਤਿਆਰ ਤੁਰ ਕਰਕੇ ਤੋਰਨ 'ਚ ਹੀ ਤਿਆਰੀ ਰਹਿ ਗਈ। ਲਓ ਜੀ ਬਾਈ ਜੀ, ਜਿਹੜਾ ਬਾਈ ਨੇ ਸ਼ੂ ਮੰਤਰ ਦਿੱਤਾ ਸੀ ਦੇਤਾ ਕਬੂਤਰਾਂ ਨੂੰ ਤੇ ਕਬੂਤਰਾਂ ਨੂੰ ਵੀ ਦੇਤਾ। ਤੇ ਦੋ ਬੱਚੇ ਬੈਠੇ ਆ ਤਾਂ ਆਹ ਵੱਡਾ ਸਿੱਧਾ ਬਹਿ ਗਿਆ, ਛੱਡਿਆ ਸੀ ਵੱਡਾ ਬੱਚਾ। ਇੱਕ ਆਹ ਪਤਾ ਨਹੀਂ ਕਿਹਦਾ ਬੈਠਾ, ਇਹ ਆ ਬੈਠਾ, ਇਹ ਆ ਬੈਠਾ। ਤੇ ਇੱਕ ਆਪਣਾ ਉੱਡਿਆ ਫਿਰਦਾ, ਉਹ ਵੀ ਮੈਂ ਕਿਹਾ ਚੱਲ ਸਿੱਧਾ ਬਹਿ ਜੂਗਾ। ਬੱਚੇ ਬਾਈ ਜਾਲ 'ਚ ਪਾ ਕੇ ਟੰਗ ਜੀਏ ਆਪਾਂ, ਪਾਣੀ ਦੇ ਕੇ ਉਹਨਾਂ ਨੂੰ, ਪਾਣੀ ਦੇ ਕੇ ਜਾਲ 'ਚ ਪਾ ਕੇ ਟੰਗ ਦੇਈਏ, ਕਿਉਂਕਿ ਆਪਾਂ ਜਾਣਾ ਸਕੂਲ 'ਚ ਜਵਾਕਾਂ ਦੇ, ਪੁਰਾਣੇ ਸਕੂਲ 'ਚ, ਜਿਹੜਾ ਪੁਰਾਣਾ ਸਕੂਲ ਸੀ ਉੱਥੇ। ਤੇ ਫਿਰ ਤਾਂ ਕਰਕੇ ਇਹ ਆ ਬਈ ਫਿਰ ਬੱਚੇ ਫਿਰ ਉੱਡ ਉੱਡ ਜਾਂਦੇ ਆ ਮਗਰੋਂ, ਜਾਂ ਨਿੱਕੇ ਬੱਚੇ ਮੁੜ ਕੇ ਔਖਾ। ਲਓ ਜੀ ਬਾਈ, ਬੱਚੇ ਜਾਲ 'ਚ ਪਾ ਤੇ। ਤੇ ਇੱਕ ਕਬੂਤਰ ਨਵਾਂ ਕੱਢਿਆ ਸੀਗਾ, ਚੱਲ ਮੈਂ ਕਿਹਾ ਉਹਨੂੰ ਬਿੰਦ ਛਤਰੀ ਤੇ ਬੈਠਾ ਰਹਿਣ ਦੇ। ਤੇ ਇੱਕ ਆ ਪੱਠੀ ਕੱਲ੍ਹ ਵੀ ਉੱਡੀ ਸੀ ਤੇ ਥੋੜ੍ਹਾ ਜਿਹਾ ਚਿਰ, ਅੱਜ ਵੀ ਥੋੜ੍ਹਾ ਜਿਹਾ ਚਿਰ ਉੱਡ ਕੇ ਕਬੂਤਰੀ ਮੈਂ ਕਿਹਾ ਵੇਖ ਲਈਏ, ਉਡਾ ਕੇ ਗਾਂਹ ਆਈ ਸੀ ਕਿਸੇ ਕੋਲੋਂ, ਮੈਂ ਕਿਹਾ ਉੱਡੂਗੀ ਪਤਾ ਨਹੀਂ ਨਾ ਉੱਡੂ। ਤੇ ਇੱਕ ਕਬੂਤਰ ਆ ਕੱਢਿਆ ਨਵਾਂ ਆਪਣਾ, ਹੋ ਜਾਂਦਾ। ਤੇ ਇੱਕ ਆ ਪਤਾ ਨਹੀਂ ਕਿਹਦਾ ਬੈਠਾ, ਇਹ ਆ ਬੈਠਾ। ਤੇ ਬੱਚੇ ਪਾ ਤੇ ਜਾਲ 'ਚ ਪਾ ਗਿਆ ਸੀ, ਕਿਉਂਕਿ ਮੈਂ ਕਿਹਾ ਬਾਹਰ ਜਾਣਾ। ਚਲੋ ਉਹ ਤਾਂ ਫਿਰ ਕੋਈ ਗੱਲ ਨਹੀਂ ਉਹਨਾਂ ਦੀ ਤਾਂ, ਉਹ ਤਾਂ ਵੱਡੇ ਆ। ਤੇ ਉਹ ਪਾਣੀ ਪੂਣੀ ਦਿੱਤਾ ਇਹਨਾਂ ਨੂੰ, ਗਿੱਝੇ ਹੈਗੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਹ ਕਬੂਤਰੀ ਉੱਡ ਕੇ ਆਈ ਆ ਬਾਈ, ਆਪਾਂ ਇਹਨੂੰ ਲਾ ਲਿਆ ਜੀ ਬਾਈ। ਕਬੂਤਰੀਆਂ ਸਮਾਨ ਜਿਹਾ ਖਿੱਚੀਆਂ ਤੇ ਕਬੂਤਰੀਆਂ ਲੈ ਕੇ ਗਾਂਹ, ਬਦਾਮ ਟੁੱਕ ਕੇ ਉਹਨਾਂ ਨੂੰ ਦਿੱਤੇ ਪਾ। ਤੇ ਇਹਨਾਂ ਨੂੰ ਇੱਕ ਦੋ ਵਾਰੀ ਹੋਰ ਦੇਣੀ ਪਊਗੀ ਦਵਾਈ, ਇਹਨਾਂ ਦੀ ਜ਼ਿਆਦਾ ਪ੍ਰੋਬਲਮ ਹੈ ਇਹਨਾਂ ਨੂੰ। ਤੇ ਕਬੂਤਰ ਆਪਣਾ ਜਿਹੜਾ ਅੱਜ ਨਵਾਂ ਕੱਢਿਆ ਸੀ, ਇਹ ਆ ਗਿਆ ਬਹਿਣ, ਇਹ ਬਹਿ ਜੇ ਇਹ ਤਾਂ ਫਿਰ ਤਾੜ ਕੇ ਬੱਚੇ ਰਹਿ ਜਾਣਗੇ। ਚਲੋ ਆ ਕੇ ਕਰਦੇ ਆ ਕਿਤੇ ਜਵਾਕਾਂ ਦੇ ਸਕੂਲ 'ਚ ਜਾ ਕੇ ਆਈਏ ਤੇ ਨਾਂ ਲਿਆਈਏ ਉਹਨਾਂ ਦਾ ਕਟਾ ਕੇ। ਤੇ ਕਬੂਤਰਾਂ ਨੂੰ ਬਈ ਬਦਾਮ ਪਾ ਤੇ ਸੀ ਮੈਂ, ਕਿਉਂਕਿ ਫਿਰ ਮੈਂ ਇਕੱਲਾ ਜਾਣਾ, ਵੀਡੀਓ ਤਾਂ ਫਿਰ ਤੈਨੂੰ ਪਤਾ ਬਣਦੀ ਨਹੀਂ। ਆਵੇ ਬਈ ਕਬੂਤਰੀਆਂ ਬਦਾਮ ਖਾਈ ਜਾਂਦੀਆਂ ਤੇ ਥੱਲੇ ਬੈਠੀ ਆ ਇੱਕ ਇੱਧਰ। ਤੇ ਆ ਬਹਿ ਜੀ ਤੇ ਇਹਨੂੰ ਤਾੜ ਕੇ ਤੇ ਪਾਣੀ ਪੂਣੀ ਇਹਨੂੰ ਪਿਆ ਕੇ ਤੇ ਫਿਰ ਉਹ ਤੋਂ ਬਾਅਦ ਚੱਲਦੇ ਆ। ਇਹਨਾਂ ਦੀ ਬਈ ਪ੍ਰੋਬਲਮ ਜ਼ਿਆਦਾ ਆ ਅੰਦਰ। ਆ ਵੀ ਗੱਟੇ ਤੇ ਹੀ ਬਿੱਠਾਂ ਮਾਰ ਗਿਆ ਇਹਨਾਂ ਨੇ। ਤੇ ਇਹਨਾਂ ਨੂੰ ਬਸ ਇਸੇ ਪ੍ਰੋਬਲਮ ਕਰਕੇ ਬਾਈ ਉੱਡਦੇ ਨਹੀਂ। ਜੇ ਕਿਸੇ ਭਰਾ ਦੇ ਇਹੋ ਜਿਹੀ ਪ੍ਰੋਬਲਮ ਹੈਗੀ ਹੈ, ਕਬੂਤਰ ਹਰੀਆਂ ਬਿੱਠਾਂ ਮਾਰਦੇ ਆ, ਤਾਂ ਬਾਈ ਉਹਨੂੰ ਜਲਾਬ ਜਲੂਬ ਲਾਓ, ਕਰੋ ਸੈੱਟ। ਤੇ ਇਸੇ ਕਰਕੇ ਕਬੂਤਰ ਘੱਟ ਉੱਡਦੇ ਆ ਬਾਈ।
ਇੱਕ ਬਹੁਤ ਚੰਗੀ ਚੀਜ਼ ਆ।
ਤਿੰਨਾਂ ਕਬੂਤਰਾਂ ਨੂੰ ਦੇ ਦੇ, ਕੁਛ ਨਹੀਂ ਹੁੰਦਾ।
vlog ਬਣਾ ਰਿਹਾ।
ਤਿੰਨ ਕਬੂਤਰਾਂ ਨੂੰ ਦੇ ਦੇ, ਤਿੰਨਾਂ ਪਾਣੀ 'ਚ ਘੋਲ ਕੇ ਦਿੰਨਾ ਕਿ ਸੁੱਕਾ?
ਨਹੀਂ ਸਰ।
ਕਬੂਤਰ ਯਾਰ ਜਾਲੀਆਂ ਆਹ ਜਾਲੀਆਂ ਬਣ ਜਾਣ ਨਾ, ਕਿਤੇ ਗੱਲ ਹੀ ਬਣ ਜੇ।
ਜਾਲੀਆਂ ਤਾਂ ਲਿਆਉਣਾ ਹੋਰ ਇੱਕ ਦੋ ਛੀਆਂ ਰੱਖਣ ਵਾਲੀ ਲੈ ਕੇ ਆਵਾਂਗੇ।
ਲਓ ਜੀ ਬਾਈ ਜੀ, ਕਬੂਤਰ ਤਾੜੀ ਜਾਂਦੇ ਤੇ ਆ ਤੜਦਾ ਨਹੀਂ ਗਾ, ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਹੋਈ ਵੀ ਆ। ਇਹਨੂੰ ਤਾੜ ਦਈਏ ਤੇ ਬਾਕੀ ਸਾਰੇ ਕਬੂਤਰਾਂ ਉਹਨਾਂ ਨੂੰ ਬਦਾਮ ਪਾਏ ਵੇ ਤੇ ਉਹ ਬੈਠੇ ਆ ਥੱਲੇ। ਉਹ ਸਾਲਾ ਕਬੂਤਰਾਂ ਦੇ ਗੁੜਕੀ ਜਾਂਦਾ ਬਦਾਮ ਵਾਸਤਾ। ਇਹਨੂੰ ਤਾੜ ਦਈਏ ਬਾਈ, ਮਿਲਦੇ ਆ ਆਪਾਂ ਫੇਰ ਮਿਲਦੇ ਇਹਨੂੰ। ਆ ਕਬੂਤਰਾਂ ਨੂੰ ਰੱਖਤਾ ਪਾਣੀ ਤੇ ਆ ਬੱਚਿਆਂ ਨੂੰ ਠਹਿਰ ਕੇ ਰੱਖਣਾ ਤੇ ਉਹ ਇੱਕ ਉਹ ਬੈਠਾ, ਉਹ ਵੀ ਨਹੀਂ ਤੜਦਾ। ਤੇ ਆ ਪਾਣੀ ਤੇ ਸਿਰੰਜ ਤੇ ਇਹ ਬੱਚਿਆਂ ਨੂੰ ਆਪਾਂ ਦਿੰਨੇ ਆ ਪਾਣੀ। ਕਬੂਤਰਾਂ ਨੇ ਬਦਾਮ ਚੁਗ ਲਏ, ਸ਼ੈਂਪੀ ਆਪਣੀ ਆ ਖੜੀ ਖੁੱਲੀ ਅੱਜ। ਤੇ ਕਬੂਤਰਾਂ ਨੇ ਬਦਾਮ ਚੁਗ ਲਏ ਆ ਜਿੰਨੇ ਕੁ ਚੁਗਣੇ ਸੀ, ਇਹਨੇ ਵੀ ਚੁਗ ਲਏ, ਪਾਣੀ ਰੱਖਤਾ ਇਹਨਾਂ ਨੂੰ। ਤੇ ਹੁਣ ਬਾਈ ਆਪਾਂ ਬੱਚਿਆਂ ਨੂੰ ਦੇ ਦਈਏ ਪਾਣੀ। ਲਓ ਜੀ ਬਾਈ ਜੀ, ਦਾਣਾ ਪਾਣੀ ਲੱਗ ਪਏ ਪਾਉਣ ਆਪਾਂ। ਤੇ ਕਬੂਤਰ ਕਬਾਤਰ ਕਰਦੇ ਆ ਜਿਹੜੇ ਅੰਦਰ ਆ ਸਾਰੇ, ਦਾਣਾ ਪਾਣੀ ਪਾ ਕੇ ਤੇ ਮੁੜ ਕੇ ਪੱਠੇ ਪੁੱਠੇ ਪਾਵਾਂਗੇ। ਤੇ ਆ ਵੀ ਕਬੂਤਰ ਕਰਦੇ ਅੰਦਰ, ਜੋਤ ਵਰਗੇ ਆ ਗਿਆ ਸਕੂਲੋਂ, ਤੇ ਕਰਕੇ ਇਹਨਾਂ ਨੂੰ ਅੰਦਰ ਤੇ ਮੁੜ ਕੇ ਇਹਨਾਂ ਦਾ ਸਕੂਲ ਦਾ ਜਿਹੜਾ ਕੰਮ ਧੰਦਾ ਇਹਨਾਂ ਨੂੰ ਕਰਾਉਣੇ ਆ। ਜੀ ਦਾਣਾ ਪਾਣੀ ਪਾ ਗਿਆ ਇਹਨਾਂ ਨੂੰ, ਦਾਣਾ ਪਾਣੀ ਖਾ ਵੀ ਲਿਆ। ਹੋਰ 10-5 ਮਿੰਟਾਂ ਨੂੰ ਇਹਨਾਂ ਦਾ ਦਾਣਾ ਪਾਣੀ ਕੱਢ ਲਾਂਗੇ ਬਾਹਰ। ਤੇ ਛਤਰੀਆਂ ਲੱਗੀਆਂ ਪਈਆਂ ਤੇ ਇੱਕ ਉਹ ਡਿੱਗ ਪਿਆ। ਚਲੋ ਪਹਿਲਾਂ ਹੀ ਡਿੱਗਦਾ ਸੀ, ਅੱਜ ਕੱਢ ਕੇ ਵੇਖਿਆ ਵੀ ਚੱਲ ਸਿੱਧਾ ਬਹਿ ਜੇ ਤਾਂ। ਤੇ ਆਹ ਕਬੂਤਰ ਦਾਣਾ ਪਾਣੀ ਛਕੀ ਜਾਂਦੇ ਵਾ, ਇਹਨਾਂ ਨੇ ਜਦੋਂ ਲਿਆ ਖਾ ਤੇ ਮੁੜ ਕੇ ਕੱਢਦੇ ਆ ਬਾਹਰ। ਤੇ ਪੱਠਿਆਂ ਦਾ ਟਾਈਮ ਹੋਇਆ ਪਿਆ, ਪੱਠੇ ਵੱਢਦੇ ਆ। ਤੇ ਲਓ ਬਈ ਮਿੱਤਰੋ, ਨਹਾ ਧੋ ਲਏ ਆ ਤੇ ਕੱਲ੍ਹ ਵਾਲਾ vlog ਵੀ ਅੱਜ ਤੜਕੇ ਪਾਉਣਾ ਪਿਆ। ਤੇ ਲਓ ਜੀ ਬਈ ਆ ਕਬੂਤਰੀਆਂ। ਉਹ ਚੀਨੀ ਦੀ ਆ, ਇਹ ਚੋਂ ਕਰਦੇ ਆ ਸਿੱਧੀਆਂ, ਬਸ ਧੁੱਪੇ ਧਾਪੇ ਪਾਇਆ ਕਰਾਂਗੇ ਹੁਣ।
ਇਹਦੇ 'ਚ ਬੱਚੇ ਆ ਬਾਈ ਜਿਹੜੇ ਮਾੜੀ ਮੋਟੀ ਢਿੱਲੇ ਢੁੱਲੇ ਆ। ਵੈਸੇ ਢਿੱਲੇ ਤਾਂ ਦੋ ਹੀ ਆ, ਇੱਕ ਤਾਂ ਆ ਬੈਠੀ ਬਗਲਾਂ ਵਾਲੀ ਤੇ ਇੱਕ ਉਹ ਫਿਰਦਾ ਕੰਡ ਜਿਹੇ ਵਾਲਾ ਸ਼ਾਹ ਅੱਖਾਂ। ਬਾਕੀ ਤਾਂ ਸਾਰੇ ਠੀਕ ਠਾਕ ਆ। ਤੇ ਦਾਣੇ ਦੂਣੇ ਕੱਢਤੇ ਬਾਹਰ ਬਈ, ਦਾਣਾ ਪਾਣੀ ਉਹਨਾਂ ਨੇ ਖਾ ਲਿਆ, ਉਹਨਾਂ ਦਾ ਵੀ ਕੱਢਣਾ ਬਾਹਰ। ਉਹ ਸਾਲਾ ਆਇਆ ਨਹੀਂ, ਜੇ ਆ ਗਿਆ ਉਹਨੂੰ ਭੁੱਖਾ ਹੀ ਰੱਖਣਾ। ਆਹ ਕਬੂਤਰ, ਇਹਨਾਂ ਨੂੰ ਸਾਰਿਆਂ ਨੂੰ ਧੁੱਪੇ ਧਾਪੇ, ਕਿਸੇ ਨੂੰ ਤਾਂ ਪਾਉਣਾ ਹੀ ਹੁੰਦਾ ਤੇ ਕੁਛ ਇਹ ਨਹੀਂ ਪਾਉਣ ਲੱਗੇ। ਬਾਜ਼ੀਆਂ ਆਪਾਂ ਨੂੰ ਐਂਟਰੀਆਂ ਬਾਈ ਮਿਲ ਹੀ ਜਾਣਗੀਆਂ। ਇੱਕ 29 ਤਰੀਕ ਦੀ ਮਿਲ ਰਹੀ ਆ, 29 ਤਰੀਕ ਦੀ ਛੱਡ ਨਹੀਂ ਸਕਦੇ ਕਿਉਂਕਿ 30 ਤਰੀਕ ਦੀ ਬਾਜੀ ਆਪਾਂ ਛੱਡਣੀ ਆ। ਤੇ ਇਹਦੇ 'ਚ ਆ ਗਏ ਬੱਚੇ, ਆਹ ਸਾਰੇ ਬੱਚੇ ਹੀ ਆ। ਉਹ ਲੀਲੇ ਦਾ ਆ ਗਿਆ, ਚੀਨੀ ਆ ਸਾਰੇ। ਆ ਨਿੱਕੇ ਆ ਬੱਚੇ, ਇੱਕ ਉਹ ਬੈਠਾ ਤਾਂ, ਇੱਕ ਆ ਬੈਠਾ ਥੱਲੇ। ਇੱਕ ਪਾਣੀ ਹੋਰ ਮੋੜ ਦਈਏ। ਕੱਲ੍ਹ ਨੂੰ ਨਾ ਮੇਰਾ ਇਰਾਦਾ ਪੱਠੇ ਫੇਰ ਭਰ ਦਈਏ, ਕਿਉਂਕਿ ਇੱਕ ਅੱਧਾ ਦਿਨ ਹੀ ਲਾਈਟ ਆਊਗੀ, ਗੰਢੇ ਗੁੰਢੇ ਭਰ ਦਈਏ। ਮੁੜ ਕੇ ਲਾਈਟ ਆਈ ਸੀ ਵੈਸੇ ਹੀ ਆਊਗੀ ਮੁੜ ਕੇ। ਜੇ ਕੱਲ੍ਹ ਨੂੰ ਲਾਈਟ ਹੋਈ, ਨਾਲ ਤਾਂ ਗੰਢੇ ਲਾ ਦਈਏ ਸਵਾਰ ਕੇ, ਤੇ ਨਾਲੇ ਲਸਣ ਲੁਸਣ ਲੱਗ ਜੂ ਤੇ ਨਾਲੇ ਪੱਠੇ ਭਰ ਦਿਆਂਗੇ। ਤੇ ਜਵਾਰ ਕਿਤੇ ਵਿਰਲੀ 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 ਜਿਹੀ ਦੀਂਹਦੀ ਉੱਗਰੀ, ਪਰ ਉੱਗਰ ਆਈ। ਲਓ ਬਈ ਮਿੱਤਰੋ, ਉਹ ਬੈਠਾ। ਵੇਹਣੇ ਆ ਜੇ ਤੜ ਗਿਆ ਤਾਂ ਯਾਰ ਬੜਾ ਲਹੂ ਪੀਤਾ, ਨਾਲ ਤਾਂ ਖਰਾਬ ਕਰੀ ਜਾਂਦਾ ਹੈ। ਕੱਲ੍ਹ ਨੂੰ ਛੱਡ ਕੇ ਵੇਖਾਂ, ਕੱਲ੍ਹ ਨੂੰ ਜੇ ਸਿੱਧਾ ਆਇਆ ਤਾਂ ਠੀਕ ਆ ਤੇ ਨਹੀਂ ਫਿਰ ਬੰਦ ਆ। ਚਲੋ ਵੇਹਣੇ ਆ ਤੜ ਕੇ, ਜੇ ਤੜ ਗਿਆ ਤਾਂ। ਉਹ ਬੈਠਾ ਛਤਰੀ ਤੇ ਆਇਆ ਤੇ ਵੇਹਣੇ ਆ ਤੜ ਗਿਆ ਤਾਂ। ਲਓ ਜੀ ਬਾਈ ਜੀ, ਇੱਕ ਕਬੂਤਰੀ ਚੀਨੀ ਆ ਬੈਠੀ ਤੇ ਚਿੱਟੀਆਂ ਵਾਲੀ ਆ ਬੈਠੀ। ਠੀਕ ਆ, ਇਹਨਾਂ ਨੂੰ ਜਿਹੜਾ ਦੇਣਾ ਸੀ ਸਮਾਨ ਆਪਾਂ ਦੇਤਾ। ਕਬੂਤਰੀਆਂ ਥੋੜ੍ਹੀਆਂ ਜਿਹੀਆਂ ਢਿੱਲੀਆਂ ਸੀ ਤੇ ਸ਼ੈਂਪੀ ਦੀ ਨਵੀਂ ਲੈ ਆਂਦੀ ਸੰਗਲੀ, ਆ ਵੀ ਆਵਾ ਫੜੀ ਖੜਾ। ਤੇ ਠੀਕ ਆ ਬਾਈ ਜੀ, ਦਿਨ ਗਿਆ, ਦਿਨ ਸਾਰਾ ਹੀ ਅੱਜ, ਉਦੋਂ ਬਾਅਦ ਅੱਧਾ ਸ਼ਹਿਰ ਲੰਘ ਗਿਆ ਤੇ ਜੋਤ ਉਧਰ ਪਾਣੀ ਪੂਣੀ ਕੱਢਦਾ ਫਿਰਦਾ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਲਓ ਜੀ ਬਾਈ, ਆਪਣਾ ਸਪੈਸ਼ਲ ਹੀ ਕਬੂਤਰਾਂ ਵਾਲਾ ਕਮਰਾ। ਤੇ ਇੱਕ ਆਪਣਾ ਬਾਈ ਜੀ ਅੱਜ ਡੱਬਾ ਕਬੂਤਰ ਮਰ ਗਿਆ, ਚਾਣਚੱਕ ਹੀ ਮਰ ਗਿਆ, ਉਹਦਾ ਪਤਾ ਹੀ ਨਹੀਂ ਲੱਗਿਆ ਕੀ ਹੋਇਆ। ਤੇ ਉਹ ਬਾਈ ਜੀ ਮਰ ਗਿਆ ਡੱਬਾ ਆਪਣਾ, ਚਲੋ ਕੋਈ ਗੱਲ ਨਹੀਂ। ਤੇ ਮਿਲਦੇ ਆਂ ਬਾਈ ਅਗਲੇ ਵਲੌਗ 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬਾਈ ਭੁੱਲ ਚੁੱਕ ਦੀ ਖਿਮਾ ਮੇਰਾ ਵੀਰ, ਜਿਹੜਾ ਵੀ ਮੇਰਾ ਭਰਾ ਵਲੌਗ ਵੇਂਹਦਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।